ਦੋ ਤਰ੍ਹਾਂ ਦਾ ਜੀਵਨ ਆ ਬੱਚੀਏ, ਇੱਕ ਗੁਰੂ ਮਰਜ਼ੀ, ਇੱਕ ਮਨ ਮਰਜ਼ੀ। ਇਸ ਸ੍ਰਿਸ਼ਟੀ ਤੇ ਦੋ ਤਰ੍ਹਾਂ ਜ਼ਿੰਦਗੀ ਲੋਕ ਬਤੀਤ ਕਰਦੇ, ਇੱਕ ਗੁਰੂ ਮਰਜ਼ੀ, ਇੱਕ ਮਨ ਮਰਜ਼ੀ। ਮਨ ਮਰਜ਼ੀ ਕਰਨ ਵਾਲੇ ਤੇ ਹੁਣ ਸਿੱਖਾਂ ਵਿੱਚ ਵੀ ਤੁਹਾਨੂੰ ਅਸੰਖ ਅਸੰਖ ਮਿਲ ਜਾਣਗੇ। ਆਹ ਜਿਹੜੀਆਂ ਦੋ ਪੌੜੀਆਂ ਨੇ ਨਾ, ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ, ਅਸੰਖ ਗ੍ਰੰਥ, ਮੁਖ ਵੇਦ ਪਾਠ, ਅਸੰਖ ਜੋਗ ਮਨ ਰਹਿ।
ਵਾਹਿਗੁਰੂ। ਵੇਦ ਪਾਠ ਰਹੇ ਉਦਾਸ।
ਇਹ ਗੁਰੂ ਦੀ ਮਰਜ਼ੀ ਵਾਲੇ ਲੋਕ ਨੇ ਜਿਹੜੇ ਗੁਰੂ ਦੀ ਮਰਜ਼ੀ 'ਚ ਜਿਉਂਦੇ। ਸਵੇਰੇ ਉੱਠ ਕੇ ਜਪ ਕਰਦੇ, ਤਪ ਕਰਦੇ, ਗ੍ਰੰਥਾਂ ਦਾ ਪਾਠ ਕਰਦੇ, ਇਹ ਉਹ ਲੋਕ ਨੇ।
ਵਾਹਿਗੁਰੂ।
ਮਗਰ ਦੂਸਰੇ ਪਾਸੇ ਉਹ ਵੀ ਲੋਕਾਂ ਦੀ ਅਸੰਖਾਂ ਨਾਲ ਹੀ ਗਿਣਤੀ ਕੀਤੀ, ਅਸੰਖ ਚੋਰ, ਹਰਾਮਖੋਰ, ਅਸੰਖ ਅਮਰ ਕਰ ਜਾਏ, ਅਸੰਖ ਗਲ ਵੱਢ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੂੜਿਆਰ ਕੂੜੇ ਫਿਰਾਏ, ਅਸੰਖ ਮਲੇਛ।
ਜੋਰ ਪਾਪ ਮਲ ਪਾਪ।
ਤੇ ਕਮਾਲ ਦੀ ਗੱਲ ਆ, ਇਹ ਸਾਡੇ ਹੀ ਘਰ ਵਿੱਚ ਇਹ ਦੋਵੇਂ ਸਰੂਪ ਦਿਸਦੇ, ਨਹੀਂ ਪਤਾ ਲੱਗਾ। ਸਾਡੇ ਘਰ 'ਚ, ਸਿੱਖੀ ਦੇ ਘਰ 'ਚ ਇਹ ਦੋ ਤਰ੍ਹਾਂ ਦੇ ਹੁਣ ਬੂਟੇ ਹੋ ਗਏ। ਆ ਵੇਖ ਰਹੇ ਹੋ ਫੁੱਲਾਂ ਦੇ ਗੁਲਦਸਤੇ, ਬੋਲੋ ਨਾ ਗੁਰੂ ਕੇ ਸਿੱਖ, ਅਸਲੀ ਨੇ ਕਿ ਨਕਲੀ?
ਵਾਹਿਗੁਰੂ। ਨਕਲੀ।
ਇਹ ਵੀ ਸੁਸ਼ੋਭਿਤ ਨੇ ਇੱਥੇ, ਨਕਲੀ ਵੀ ਸੁਸ਼ੋਭਿਤ ਆ। ਅਸਲੀ ਤੇ ਕਦੀ ਕਿਤੇ ਦਿਸਦਾ ਹੋਊ। ਅਸਲੀ ਫੁੱਲ ਤਾਂ ਹੁਣ ਗੁਰਦੁਆਰੇ ਕੋਈ ਨਿਤਨੇਮੀ ਰੂਹ, ਅੰਮ੍ਰਿਤ ਵੇਲੇ ਉੱਠਣ ਵਾਲੀ, ਅਭਿਆਸੀ, ਨਿੰਦਾ ਚੁਗਲੀ ਤੋਂ ਰਹਿਤ, ਬੁਰਾਈਆਂ ਤੋਂ ਰਹਿਤ, ਤੇ ਕਦੀ ਕਦੀ ਦਰਸ਼ਨ ਹੁੰਦੇ ਹੋਣਗੇ ਗੁਰਦੁਆਰਿਆਂ 'ਚ। ਆਖੋ ਵਾਹਿਗੁਰੂ।
ਵਾਹਿਗੁਰੂ।
ਕਿੱਧਰ ਵੇਖ ਰਹੇ ਸੋ? ਤੁਹਾਨੂੰ ਕਿਹਾ ਨਹੀਂ ਨਹੀਂ ਉਹ ਪਰੇ ਆ। ਤੁਹਾਨੂੰ ਪੁੱਤ ਕਿੱਧਰ ਵੇਖ ਰਹੇ ਸੋ ਬਾਹਰ ਨੂੰ? ਸੁਣੋ ਨਾ, ਆਇਓ, ਇਹ ਪੜ੍ਹਿਆ ਹੈ, ਸੁਣਿਆ ਹੈ ਵੀ ਗੁਰਦੁਆਰੇ ਆਉਣ ਦਾ ਇਸ ਵੇਲੇ ਇੱਕ ਘੰਟਾ ਕੀ ਮਕਸਦ ਆ? ਕਿੱਧਰ ਆਏ ਹੋ? ਬਾਣੀ ਸੁਣਨ ਤੇ ਬਾਣੀ ਪੜ੍ਹਨ ਆਏ ਹੋ ਨਾ, ਤੇ ਸੁਣੋ ਕਿਤੇ ਮਨ ਨੂੰ ਟਿਕਾ ਕੇ ਆਪਣੇ ਨੂੰ। ਦੁੱਖ ਰੋਗ ਸੰਤਾਪ ਉਤਰੇ ਸੁਣੀ, ਤੁਹਾਡੇ ਗਲੋਂ ਦੁੱਖ ਸੰਤਾਪ ਬਿਮਾਰੀਆਂ ਲੱਥ ਜਾਣ, ਬਾਣੀ ਨੂੰ ਧਿਆਨ ਨਾਲ ਸੁਣੋ। ਆਖੋ ਵਾਹਿਗੁਰੂ।
ਵਾਹਿਗੁਰੂ।
ਇਹਨਾਂ ਵੱਲ ਚੰਗੀ ਤਰ੍ਹਾਂ ਵੇਖੋ ਸਾਰੇ, ਨਕਲੀ ਨੇ ਕਿ ਅਸਲੀ ਨੇ?
ਇਹਨਾਂ ਵਿੱਚ ਕੋਈ ਗਰੋਥ ਹੈਗੀ ਅੱਗੇ?
ਨਹੀਂ ਜੀ।
ਜਿੰਨੇ ਕੁ ਪੱਤੇ ਅੱਜ ਨੇ, ਦਸਾਂ ਸਾਲਾਂ ਨੂੰ ਵੀ ਹਾਂ, ਇੱਕ ਚੀਜ਼ ਇਹਦੇ ਤੇ ਵਧਣੀ ਆ, ਮਿੱਟੀ ਘੱਟਾ।
ਇੰਨੇ ਰਹਿਣੇ। ਵਾਹਿਗੁਰੂ।
ਇਹਨਾਂ ਵਿਚਾਰੇ ਬਦਨਸੀਬਾਂ ਨੇ ਕਦੀ ਚਮਕਦੇ ਮੂੰਹ ਵਾਲੇ ਨਹੀਂ ਬਣਨਾ।
ਵਾਹਿਗੁਰੂ।
ਇਸ ਤਰ੍ਹਾਂ ਦੇ ਸਿੱਖ ਵੀ ਨੇ ਹੁਣ ਗੁਰਦੁਆਰੇ। ਅਸੰਖ ਮਲੇਛ ਮਲ ਭਖ ਖਾਏ, ਅਸੰਖ ਨਿੰਦਕ ਸਿਰ ਕਰੇ ਭਾਰ, ਨਾਨਕ ਨੀਚ ਕਹੇ ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ।
ਭਖ ਖਾਏ, ਕਰੇ ਭਾਰ, ਹੈ ਵਿਚਾਰ, ਏਕ ਵਾਰ, ਨਿਰੰਕਾਰ।
ਜੋ ਮੈਂ ਕੰਸੈਪਟ ਲੈ ਕੇ ਤੁਰਿਆ, ਕੋਈ ਸਮਝ ਲੱਗੀ?
ਵਾਹਿਗੁਰੂ।
ਗੁਰਮੁਖ ਜਪੀਏ ਲਾਏ, ਧਿਆਨ ਨਾਲ ਕੀਰਤਨ ਕਰਨਾ, ਧਿਆਨ ਨਾਲ ਕਥਾ ਕਰਨੀ, ਧਿਆਨ ਨਾਲ ਕਥਾ ਸੁਣਨੀ, ਕੀਰਤਨ ਸੁਣਨਾ।
ਧਿਆਨ।
ਫਿਰ ਤੇ ਇਹ ਨਹੀਂ ਸੀ ਹੋਣੇ ਇੱਥੇ, ਹੋਣੇ ਹੀ ਨਹੀਂ ਸੀ। ਤੁਸੀਂ ਬੜੇ ਸੋ, ਤੁਸੀਂ ਖਿੜਿਆਂ ਚਿਹਰਿਆਂ ਵਾਲੇ ਬਹੁਤ ਸੋ, ਇੱਥੇ ਫੁੱਲ ਰੱਖਣ ਦੀ ਜ਼ਰੂਰਤ ਨਹੀਂ ਸੀ। ਪਕੜ ਰਹੇ ਹੋ ਜੀ ਮੈਂ ਕੀ ਕਹਿ ਰਿਹਾ?
ਵਾਹਿਗੁਰੂ।
ਤੁਹਾਡੇ ਖਿੜੇ ਚਿਹਰੇ ਹੁੰਦੇ ਤੇ ਗੁਰੂ ਤੁਹਾਡੇ ਮੂੰਹ ਤੋਂ ਖਿੜੇ ਫੁੱਲ ਵੇਖ ਲੈਂਦਾ, ਇਹਨਾਂ ਦੀ ਜ਼ਰੂਰਤ ਨਹੀਂ ਸੀ। ਸਾਡੇ ਚਿਹਰੇ ਉਦਾਸ ਨੇ, ਤੁਸੀਂ ਆਖਿਆ ਆਪਣੇ ਵਰਗੇ ਫੁੱਲ ਲਿਆ ਕੇ ਰੱਖ ਦਈਏ, ਸਮਝ ਰਹੇ ਹੋ ਜੀ?
ਵਾਹਿਗੁਰੂ।
ਆ ਵੀ ਕੀ ਕਹਿ ਰਿਹਾ ਮੈਂ? ਜਿਸ ਤਰ੍ਹਾਂ ਦੇ ਸਾਡੇ ਉਦਾਸ ਚਿਹਰੇ ਨੇ, ਇਸ ਤਰ੍ਹਾਂ ਦੇ ਫੁੱਲ ਲਿਆ ਕੇ ਰੱਖ ਦਈਏ ਜਿਨ੍ਹਾਂ 'ਚ ਕੋਈ ਜੀਵਨ ਨਹੀਂ। ਇਹਨਾਂ ਫੁੱਲਾਂ ਵਿੱਚ ਕੋਈ ਜੀਵਨ ਨਹੀਂ, ਇਹਨਾਂ ਫੁੱਲਾਂ ਵਿੱਚੋਂ ਗਾਂਹ ਫੁੱਲ ਪੈਦਾ ਨਹੀਂ ਹੋ ਸਕਦੇ। ਸਾਡੀ ਨਕਲੀ ਜਿਹੀ ਜ਼ਿੰਦਗੀ ਵਿੱਚੋਂ ਗਾਂਹ ਸਿੱਖੀ ਨਹੀਂ ਪੈਦਾ ਹੋ ਸਕਦੀ। ਨੋਟ ਕਰੋ ਗੁਰੂ ਕੇ ਸਿੱਖੋ, ਇਹਨਾਂ ਗੱਲਾਂ ਨੂੰ ਚਿੱਥੋ। ਜਿਹਦੇ ਵਿੱਚ ਕੋਈ ਆਪਣੇ 'ਚ ਜੀਵਨ ਨਹੀਂ, ਉਹ ਅੱਗੇ ਜੀਵਨ ਕਿੱਥੋਂ ਦਊ? ਤੇ ਤੁਸੀਂ ਵੇਖੋਗੇ ਬਹੁਤ ਸਾਰੇ ਸਮਾਜ ਅੱਜ ਸਾਡੇ ਸਿੱਖੀ ਦੇ ਵਿੱਚ ਗੁਰਦੁਆਰੇ ਐਤਵਾਰ ਦੇ ਐਤਵਾਰ ਲੰਗਰ ਹੁੰਦਾ, ਉਸ ਵੇਲੇ ਘਰੋਂ ਆਉਂਦੇ ਨੇ ਚੱਪਲਾਂ ਪਾ ਕੇ ਜਦੋਂ ਵਰਤਣਾ ਹੁੰਦਾ ਲੰਗਰ। ਬਾਣੀ ਸੁਣਨਾ, ਬਾਣੀ ਚ ਟਿਕਾ ਰੱਖਣਾ, ਬਾਣੀ ਦੇ ਅਕੋਰਡਿੰਗ ਆਪਣੀ ਜ਼ਿੰਦਗੀ ਬਤੀਤ ਕਰਨੀ ਲੋਕੀ ਭੁੱਲ ਗਏ ਨੇ।
ਵਾਹਿਗੁਰੂ।
ਪਕੜ ਚ ਆ ਰਹੀ ਗੱਲ? ਆਖੋ ਵਾਹਿਗੁਰੂ।
ਵਾਹਿਗੁਰੂ।
ਤੁਹਾਨੂੰ ਪਤਾ ਲੱਗ ਰਿਹਾ ਜੀ ਕੀ ਕਹਿ ਰਿਹਾ? ਇੱਥੋਂ ਥੋੜ੍ਹਾ ਜਿਹਾ ਮੈਸੇਜ ਲੈ ਜਿਓ ਤੇ ਆਪਣੇ ਆਪ ਨੂੰ ਪੁੱਛਿਓ ਕਿਤੇ ਇੰਨਾ ਗਮਲੇ ਦੇ ਫੁੱਲਾਂ ਵਰਗੇ ਇੱਥੇ ਸਾਹਮਣੇ ਆਣਾ ਦੋਸਤ, ਆ ਮੇਰਾ ਮਿੱਤਰ ਵੇਖ ਕਿੰਨਾ ਸੋਹਣਾ ਜਵਾਨ ਹੈ, ਤੂੰ ਕਿਉਂ ਢੋਲ ਲਾ ਕੇ ਬੈਠਾ? ਆਖੋ ਵਾਹਿਗੁਰੂ।
ਵਾਹਿਗੁਰੂ।
ਕਿਤੇ ਇਹਨਾਂ ਫੁੱਲਾਂ ਵਰਗੇ ਅਸੀਂ ਤਾਂ ਨਹੀਂ ਜਿੰਨਾ ਚ ਕੁਛ ਨਹੀਂ ਹੈਗਾ, ਨਾ ਕੋਈ ਡੋਡੀ ਹੈ।
ਨਾ ਕੋ ਡੋਡੀ ਹੈ, ਨਾ ਕੋ ਫੁੱਲ ਹੈ, ਨਾ ਕੋ ਜੀਵਨ ਹੈ, ਨਾ ਕੋਈ ਖੁਸ਼ਬੂ ਹੈ। ਜਿਹੜੇ ਬਾਣੀ ਨੂੰ ਪਿਆਰੀ ਦੇ ਪਿਆਰ ਦੇ ਨਾਲ ਸੁਣਦੇ ਤੇ ਪਿਆਰ ਨਾਲ ਆਪਣੀ ਜ਼ਿੰਦਗੀ 'ਚ ਲਿਆਉਂਦੇ, ਉਹਨਾਂ ਬਾਰੇ ਇੱਕ ਸ਼ਬਦ ਲਿਖਿਆ, ਆਸਾ ਕੀ ਵਾਰ ਸੁਣਦੇ ਹੋ, ਜਨ ਨਾਨਕ ਮੁਸਕ ਝਕੋਲਿਆ। ਬੋਲੋ ਭਲਾ।
ਜਨ ਨਾਨਕ ਮੁਸਕ ਝਕੋਲਿਆ।
ਅਰਥ ਆਉਂਦਾ ਇਸ ਜੀਵਨ 'ਚ ਜਿੱਦਣ ਕਦੀ ਰੱਬ ਦਾ ਮੁਸ਼ਕ ਖੁਸ਼ਬੂ ਅੰਦਰ ਘੁਲਦੀ ਹੈ, ਘੁਲਦੀ ਜੇ ਘੁਲਦੀ ਜੇ। ਮੁਕਰਜੀ ਨਗਰ ਤਾਂ ਮੈਂ ਰੋਜ਼ ਵੇਂਹਦਾ ਰਿਹਾ ਐਸੇ ਗੁਰਸਿੱਖਾਂ ਨੂੰ ਜਿਨ੍ਹਾਂ ਦੇ ਅੰਦਰ ਘੁਲੀ ਆ, ਜਿਨ੍ਹਾਂ ਦਾ ਚੌਵੀ ਘੰਟੇ ਵਾਹਿਗੁਰੂ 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 ਖੁੱਲ ਕੇ ਘੋਲ ਦੋ, ਘੋਲ ਦੋ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਜਿਉਂਦੇ ਰਹੋ।
ਵਾਹਿਗੁਰੂ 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 ਵਾਹਿਗੁਰੂ।
ਆਹਾ, ਕੋਈ ਵਾਂਝਾ ਨਾ ਰਹਿ ਜਾਏ।
ਵਾਹਿਗੁਰੂ ਵਾਹਿਗੁਰੂ।
ਅੱਜ ਕੱਪੜੇ ਧੋ ਕੇ ਜਾਣੇ ਆ।
ਵਾਹਿਗੁਰੂ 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 ਵਾਹਿਗੁਰੂ।
ਆਖੋ ਸਤਨਾਮ ਸ੍ਰੀ ਵਾਹਿਗੁਰੂ। ਥੋੜਾ ਥੋੜਾ ਅੱਗੇ ਹੋ ਜਾਓ, ਸੰਗਤ ਆਉਂਦੀ ਹੋਰ ਬਹਿ ਜਾਓ, ਅੱਗੇ ਹੋ ਜਾਓ। ਆਪਾਂ ਤੋਂ ਸਤੀ ਹੈ ਕੀਰਤਨ ਕਰਨ ਵਾਲੀ ਹੈ, ਮੇਰੇ RAM ਰਾਏ ਜਿਉ ਰਾਖੇ ਤਿਉ। ਸੌਖਾ ਜਿਹਾ ਨਹੀਂਗਾ, ਬਹੁਤ ਵੱਡਾ ਇੱਕ ਐਫੀਡੇਵਿਟ ਲਿਖ ਕੇ ਦਿੱਤਾ ਰੱਬ ਨੂੰ। ਇਹਦਾ ਮਤਲਬ ਕੀ ਹੈ ਜੀ? ਲਿਖ ਕੇ ਦਿੱਤਾ ਵੀ ਜਿਉਂ ਤੂੰ ਰੱਖੇਗਾ ਤਿਵੇਂ ਅਸੀਂ ਇਸ ਤਰ੍ਹਾਂ ਹੀ ਰਹੇ ਹਾਂ।
ਸਭ ਕੁਛ ਤਹਿਸ ਨਹਿਸ ਕਰਕੇ ਰੱਖਤਾ। ਸਿੱਖੀ ਸਰੂਪ ਨਾਲ ਇੰਨੀ ਜ਼ਿਆਦਾ ਸ਼ਰਾਰਤ ਕੀਤੀ, ਸਿੱਖੀ ਸਰੂਪ ਨੂੰ ਇੰਨਾ ਵਿਗਾੜਿਆ, ਭਰਵੱਟੇ ਕੱਟ ਤੇ, ਕੇਸ ਕੱਟ ਤੇ, ਸ਼ਰਾਬਾਂ ਪੀ ਲੀਆਂ। ਗੁਰੂ ਨੇ ਕਿਹਾ ਸੀ ਸਿੱਖ ਵੀ ਸ਼ਰਾਬ ਪੀ ਸਕਦਾ ਹੈ? ਦੱਸੋ ਨਾ, ਬੋਲੋ ਗੁਰੂ ਕੇ ਸਿੱਖ, ਕੀ ਸਿੱਖ ਦੇ ਜੀਵਨ ਦੇ ਨਾਲ ਸ਼ਰਾਬ ਦੀ ਬੋਤਲ ਦਾ ਕੋਈ ਸੰਬੰਧ ਹੈ?
ਨਹੀਂ।
ਫਿਰ ਤੁਸੀਂ ਸ਼ਬਦ ਵੀ ਪੜ੍ਹਦੇ ਹੋ, ਝੂਮਦੇ ਵੀ ਹੋ। ਇਹ ਕੀ ਡਰਾਮਾ ਹੋ ਰਿਹਾ? ਇਹ ਕੀ ਡਰਾਮਾ ਕਰ ਰਹੇ ਹੋ? ਮੇਰੇ ਰਾਮ ਰਾਏ ਜਿਉਂ ਰਾਖੇ ਤਿਉ ਰਹੀਏ ਦਾ ਮਤਲਬ ਇਹ ਆ ਵੀ ਜਿਸ ਤਰ੍ਹਾਂ ਤੂੰ ਮੈਨੂੰ ਰੱਖੇਂਗਾ। ਪਹਿਲੋਂ ਮੇਰੇ ਕੇਸ ਕਾਲੇ ਸੀ, ਸਮਾਂ ਪੈਣ ਤੇ ਚਿੱਟੇ ਆਏ, ਮੈਂ ਇਹਨਾਂ ਨੂੰ ਛੇੜਖਾਨੀ ਨਹੀਂ ਕਰੂੰਗਾ, ਜਿਉਂ ਰਾਖੇ ਤਿਉਂ ਰਹੀਏ। ਤੂੰ ਮੈਨੂੰ ਕਹਿੰਦਾ ਸੈਂ, ਅੱਜ ਬੜੇ ਸੋਹਣੇ ਬਚਨ ਦਿਨੇ ਕਿਸੇ ਦੇ ਨਾਲ ਚੱਲਦੇ ਸੀ। ਗੁਰੂ ਨੇ ਸਾਨੂੰ ਕਿਹਾ ਵੇਖਣਾ ਕੀ ਆ, ਗੁਰੂ ਨੇ ਸਾਨੂੰ ਕਿਹਾ ਸੁਣਨਾ ਕੀ ਆ। ਵੇਖੋ ਨੈਣੋਂ ਪੇਖ, ਆਖਿਆ ਨਹੀਂ? ਬੋਲੋ ਨਾ, ਆਖਿਆ ਨਹੀਂ ਵੀ ਅੱਖਾਂ ਨਾਲ ਕੀ ਵੇਖਣਾ ਹੈ? ਠਾਕੁਰ ਦਾ ਰੰਗ ਵੇਖਣਾ। ਕਰ ਹਰ ਕਰਮ, ਇਹੀ ਕਿਹਾ ਵੀ ਹੱਥਾਂ ਨਾਲ ਹਰੀ ਦੇ ਕਰਮ ਕਰਨੇ। ਇਹਨਾਂ ਹੱਥਾਂ ਨਾਲ ਕੀ ਕਰ ਰਹੇ ਹੋ ਤੁਸੀਂ? ਸਰਵਣ ਹਰ ਕਥਾ, ਇਹਨਾਂ ਕੰਨਾਂ ਨਾਲ ਕਥਾ ਸੁਣਨੀ ਆ। ਚਰਨ ਚਲੋ। ਬੜੇ ਚੁੱਪ ਹੋਏ ਹੋ ਲਾਜਪਤ ਨਗਰ ਵਾਲੇ ਤੁਸੀਂ। ਇਹ ਬਹੁਤ ਦੂਰੋਂ ਆਇਆ, ਕੋਈ ਉੱਤਮ ਨਗਰੋਂ, ਕੋਈ ਕਿਤਿਓਂ, ਕੋਈ ਕਿਤਿਓਂ, ਜਿਹੜੇ ਬੋਲ ਰਹੇ ਨੇ। ਤੁਸੀਂ ਵੀ ਆਪਣੀਆਂ ਅੰਦਰਲੀਆਂ ਪੰਡਾਂ ਕੋਈ ਖੋਲੋ। ਜੈ ਭੰਡਾਰ ਗੋਬਿੰਦ ਕਾ ਖੁੱਲਿਆ, ਅੱਜ ਗੋਬਿੰਦ ਦਾ ਭੰਡਾਰ ਖੁੱਲਿਆ। ਮੇਰੀ ਉਹ ਧੀਓ, ਮੇਰੀ ਉਹ ਭੈਣੋ, ਮੇਰੀ ਉਹ ਬੱਚਿਓ, ਅਮੀਰੀ ਰੱਬ ਦੀ ਦਿੱਤੀ, ਸ਼ੁਕਰ ਕਰੋ ਲੱਖ ਵਾਰ ਤੁਹਾਨੂੰ ਰੋਟੀ ਮਿਲੀ, ਚੰਗੇ ਇਲਾਕੇ 'ਚ ਰਹਿੰਦੇ ਹੋ, ਤੁਹਾਨੂੰ ਤੇ ਰੋਮ ਰੋਮ 'ਚੋਂ ਸ਼ੁਕਰ ਕਰਨਾ ਚਾਹੀਦਾ ਰੱਬ ਦਾ।
ਵਾਹਿਗੁਰੂ।
ਉਹਨਾਂ ਲੋਕਾਂ ਨੂੰ ਪੁੱਛੋ ਜਿਹੜੇ ਪੁਲਾਂ ਥੱਲੇ ਸੁੱਤੇ,
ਵਾਹਿਗੁਰੂ।
ਉਹਨਾਂ ਲੋਕਾਂ ਨੂੰ ਪੁੱਛੋ ਜਿਨ੍ਹਾਂ ਨੇ ਸਾਰੀ ਸਰਦੀ ਪਿੱਪਲ ਦੇ ਥੱਲੇ ਕੱਢੀ।
ਵਾਹਿਗੁਰੂ।
ਇਹ ਥੋੜਾ ਵੀ ਰੱਬ ਨੇ ਅਮੀਰੀ ਦੇ ਦਿੱਤੀ ਤੁਸੀਂ ਰੱਬ ਨੂੰ ਭੁੱਲ ਜਾਓ। ਓਨਾ ਹੀ ਗਹਿਰਾ ਰੱਬ ਨੂੰ ਯਾਦ ਕਰੋ ਜਿੰਨੇ ਰੱਬ ਨੇ ਤੁਹਾਨੂੰ ਸੁੱਖ ਦਿੱਤੇ ਨੇ। ਹਰ ਸੁੱਖ ਦੇ ਵਿੱਚੋਂ ਰੱਬ ਨੂੰ ਯਾਦ ਕਰੋ, ਘਰ ਵਿੱਚੋਂ ਰੱਬ ਨੂੰ ਯਾਦ ਕਰੋ। ਮੇਰੇ ਰਾਮ ਰਾਏ ਫੇਰ ਉੱਥੇ ਆਉਣਾ, ਜਿਉਂ ਰੱਖੇ
ਤਿਉ ਰਹੀਐ।
ਜਿੱਦਣ ਤੁਸੀਂ ਆਪਣੇ ਆਪ ਨਾਲ ਸ਼ਰਾਰਤ ਕੀਤੀ, ਭਰਵੱਟੇ ਕੱਟੇ ਨੇ, ਸ਼ਰਾਬ ਪੀਤੀ ਆ, ਜੋ ਗੰਦ ਪਿੱਲ ਖਾਧਾ ਹੈ, ਅਸੰਖ ਮਲੇਛ ਮਲ ਭਖ, ਉਹਨਾਂ ਵਿੱਚ ਆਪਣਾ ਨਾਮ ਲਿਖਾਇਆ ਗੁਰੂ ਕਿਆ ਸਿੱਖਾ।
ਭਖ ਖਾਏ,
ਆਹ ਸ਼ਬਦ ਦਾ ਮਤਲਬ ਕੀ ਕੀ ਰਹਿ ਗਿਆ? ਮੇਰੇ ਰਾਮ ਰਾਏ ਜਿਉਂ ਰਾਖੇ ਇਹਦਾ ਮਤਲਬ ਕੀ ਰਹਿ ਗਿਆ?
ਤਿਉ ਰਹੀਐ।
ਮੈਨੂੰ ਇੱਕ ਵਾਰ ਦੱਸ ਦਿਓ, ਮੈਂ ਕਥਾ ਕਰਾਂ ਅੱਜ ਦੀ। ਕੀ ਮਤਲਬ ਰਹਿ ਗਿਆ ਕਿ ਉੱਤੋਂ ਉੱਤੋਂ ਪੜ੍ਹ ਕੇ ਲੰਘ ਜਾਣਾ ਹੈ?
ਵਾਹਿਗੁਰੂ।
ਇਹਦਾ ਮਤਲਬ ਤੇ ਸਿੱਧਾ ਸਿੱਧਾ ਮੇਰੀ ਉਹ ਧੀਓ, ਬੱਚਿਓ, ਗੁਰਸਿੱਖੋ, ਇਹ ਆ ਵੀ ਜਿਸ ਤਰ੍ਹਾਂ ਤੂੰ ਸਾਨੂੰ ਰੱਖੇਗਾ ਉਸ ਤਰ੍ਹਾਂ ਅਸੀਂ
ਰਵਾਂਗੇ।